ਸਰ, ਮੇਰਾ ਨਾਮ ਗੌਰਵ ਥਾਪਰ ਹੈ ਤੇ ਅਸੀਂ ਡੀਸੀਸੀ ਵੱਲੋਂ ਖੇਡ ਰਹੇ ਹਾਂ। ਅੱਜ ਪੰਜਾਬ ਦੇ ਸ਼ੇਰ ਜਿਹੜੇ ਸੀਸੀਐਲ ਜਿੱਤੇ ਸੀ ਪਿਛਲੇ ਸੀਜ਼ਨ, ਉਹਨਾਂ ਨਾਲ ਮੈਚ ਹੈ ਸਾਡਾ। It's a friendly match ਹੈ ਤੇ ਅਸੀਂ ਇੱਕ 151 ਚੇਸ ਕਰ ਰਹੇ ਹਾਂ 20 ਓਵਰਾਂ 'ਚ ਤੇ ਐਕਸਾਈਟਿੰਗ ਮੈਚ ਹੈ। ਹਲੇ ਤਾਂ ਸਟਾਰਟ ਹੋਇਆ ਮੈਚ, ਟਾਈਟ ਹੈ ਹਲੇ ਵੀ, ਕੋਈ ਕਲੀਅਰ ਵਿਨਰ ਨਹੀਂ ਹੈ ਹਲੇ ਵੀ, ਮਜ਼ਾ ਆਊਗਾ।
ਦਬਾਅ ਰਹਿੰਦਾ ਸੈਲੀਬ੍ਰਿਟੀ ਨੇ ਦੂਜੇ ਪਾਸੇ ਨਾਲ ਨਾਲ?
हाँ सर, बड़े नाम है अपनी फील्ड में, बहुत बड़े नाम है, तो दबाव से ज़्यादा एक्साइटमेंट है। ਦਬਾਅ ਤਾਂ ਹੋਊਗਾ ਹੀ, ਹੁਣ ਸਟਾਰਟ ਹੋ ਗਿਆ ਦਬਾਅ ਹੋਣਾ, ਤਿੰਨ ਆਊਟ ਹੋ ਗਿਆ।
ਕੁਝ ਐਕਸਟਰਾ ਤਿਆਰੀ ਕੀਤੀ ਹੈ?
ਨਹੀਂ ਸਰ, ਕੋਈ ਐਕਸਟਰਾ ਤਿਆਰੀ ਨਹੀਂ ਹੈ, ਬਸ ਆਪਾਂ ਆਪਸ 'ਚ ਖੇਡ ਰਹੇ ਹਾਂ, ਦੋਸਤ ਯਾਰ ਦੋਸਤ, ਤੇ ਜੋ ਆਪਾਂ ਹਰ ਸੰਡੇ ਖੇਡਦੇ ਹਾਂ, ਖੇਡਦੇ ਹੀ ਹਾਂ, ਰੈਗੂਲਰ ਖੇਡਦੇ ਹੀ ਹਾਂ। ਤੋ ਤਿਆਰੀ ਤੋਂ ਜ਼ਿਆਦਾ ਇੱਥੇ ਇਹ ਮੈਂਟਲ ਸਪੋਰਟ ਹੈ ਤੇ ਬਸ ਉਹੀ ਤਿਆਰੀ ਹੈ। ਮੈਂਟਲੀ ਥੋੜ੍ਹਾ ਸਟਰੋਂਗ ਹੈ ਅਸੀਂ ਸਾਰੇ।
ਠੀਕ ਹੈ।
ਬਾਕੀ ਮੈਸੇਜ ਕੀ ਦਿਓਗੇ?
ਸੌਰੀ?
ਸੁਨੇਹਾ, ਮੈਸੇਜ ਕੀ ਦੋਗੇ?
ਬਾਕੀ ਦੋਸਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਘਰੇ ਬੈਠੇ ਨੇ?
ਜਿਹੜੇ ਘਰੇ ਬੈਠੇ ਨੇ ਉਹਨਾਂ ਨੂੰ ਪਹਿਲਾਂ ਤਾਂ ਮੈਂ ਅਪੋਲੋਜਾਈਜ਼ ਕਰਨਾ ਚਾਹਾਂਗਾ, ਨਹੀਂ ਖੇਡ ਪਾਏ, ਤੇ ਇਹੀ ਕਹਾਂਗਾ ਕਿ ਅਗਲੀ ਵਾਰੀ ਜਦ ਮੈਚ ਹੋਊਗਾ ਤੇ ਸਭ ਨੂੰ ਚਾਂਸ ਮਿਲੂਗਾ ਤੇ ਉਹਨਾਂ ਨੂੰ ਮਿਸ ਕਰ ਰਹੇ ਹਾਂ, ਆਊਗੇ ਹੁਣ ਸਾਰੇ ਆਉਣ। ਮੈਂ ਤਾਂ ਇਹੀ ਕਹਾਂਗਾ ਆਉਣ ਸਾਰੇ, ਇੰਜੋਏ ਕਰਨ, ਸਾਨੂੰ ਸਪੋਰਟ ਕਰਨ ਤੇ ਇੱਕ ਕ੍ਰਿਕਟ ਗੇਮ ਇਹੋ ਜਿਹੀ ਹੈ ਤੇ ਜਿੰਨਾ ਜ਼ਿਆਦਾ ਸਪੋਰਟ ਹੋਊਗਾ ਉਨਾ ਜ਼ਿਆਦਾ ਵਧੀਆ।
ਕਹਿੰਦੇ ਬਚਪਨ 'ਚ ਖੇਡਦੇ ਸੀਗੇ ਤੁਸੀਂ, ਨਾਲ ਨਾਲ ਖੇਡ ਰਹੇ ਹੋ ਹਜੇ ਵੀ?
ਸਰ, ਬਚਪਨ ਤਾਂ ਹਾਲੇ ਸਾਡਾ ਖਤਮ ਹੀ ਨਹੀਂ ਹੋਇਆ, ਇਹ ਤਾਂ ਚੱਲੀ ਜਾਂਦਾ ਤੇ ਬਸ ਇਹੀ ਗੇਮ ਹੈ ਜੀ। ਸਪੋਰਟ ਐਸੀ ਗੇਮ ਹੈ, ਟੀਮ ਸਪੋਰਟ ਨਾਲ ਕਿ ਫਿਟਨੈਸ ਵੀ ਹੁੰਦੀ ਹੈ ਤੇ ਨਾਲੇ ਆਪਣਾ ਗਰੁੱਪ ਇਹੋ ਜਿਹਾ ਵਧੀਆ ਬਣ ਗਿਆ ਕਿ ਮਨ ਨਹੀਂ ਕਰਦਾ ਘਰ ਬੈਠਣ ਦਾ।
ਫਿਟਨੈਸ ਵੀ ਇੰਪਰੂਵ ਹੁੰਦੀ ਨਾਲ ਨਾਲ।
ਸੰਡੇ ਨੂੰ ਵੀ ਸਾਨੂੰ ਇੱਕ ਛੁੱਟੀ ਮਿਲਦੀ ਹੈ, ਲੇਕਿਨ ਉੱਥੋਂ ਵੀ ਅਸੀਂ 6 ਵਜੇ ਉੱਠ ਕੇ ਸਵੇਰੇ ਤਿਆਰ ਹੋ ਕੇ ਇੱਥੇ ਆ ਜਾਂਦੇ ਹਾਂ ਤੇ ਇਹੀ ਸਪੋਰਟ ਦਾ ਕਰੇਜ਼ ਹੈ ਜੀ ਤੇ ਮਜ਼ਾ ਆਉਂਦਾ ਖੇਡ ਕੇ।
ਠੀਕ ਠੀਕ।